ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਗੱਲ ਕਰਾਂਗੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਲੈ ਕੇ, ਜੋ ਉਹਨਾਂ ਨੇ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦੀ ਸ਼ੁਰੂਆਤ ਕੀਤੀ ਹੈ। ਇਸ ਦੇ ਅਨੇਕਾਂ ਫਾਇਦੇ ਹੋਣਗੇ। ਤੁਹਾਨੂੰ ਦੱਸਦੇ ਹਾਂ ਕਿ ਇਸ ਦਾ ਔਰਤਾਂ ਨੂੰ ਕੀ ਫਾਇਦਾ ਹੋਵੇਗਾ, ਕਿ ਕਿਵੇਂ ਔਰਤਾਂ ਕਿਹੜੇ-ਕਿਹੜੇ ਇਲਾਜ ਕਰਵਾ ਸਕਣਗੀਆਂ। ਇਸ ਸਿਹਤ ਕਾਰਡ ਦੇ ਨਾਲ ਮਾਵਾਂ ਭੈਣਾਂ ਨੂੰ ਸਭ ਤੋਂ ਵੱਡਾ ਫਾਇਦਾ ਹੋਵੇਗਾ। ਬੱਚੇ ਦੇ ਜਨਮ ਤੋਂ ਲੈ ਕੇ ਬੱਚਿਆਂ ਦੇ ਇਲਾਜ ਤੱਕ, ਬੁੱਢੇ ਸੱਸ ਸਹੁਰੇ ਦੀਆਂ ਦਵਾਈਆਂ ਤੋਂ ਲੈ ਕੇ ਪਤੀ ਦੀ ਬਿਮਾਰੀ ਤੱਕ, 10 ਲੱਖ ਰੁਪਏ ਤੱਕ ਦਾ ਪੂਰਾ ਖਰਚਾ ਸਰਕਾਰ ਚੁੱਕੇਗੀ। ਹੁਣ ਕਿਸੇ ਔਰਤ ਨੂੰ ਆਪਣੇ ਗਹਿਣੇ ਵੇਚਣੇ ਨਹੀਂ ਪੈਣਗੇ, ਨਾ ਹੀ ਕਰਜ਼ਾ ਲੈਣਾ ਪਵੇਗਾ। ਹੁਣ ਮੁਫਤ ਦੇ ਵਿੱਚ ਹਰ ਇੱਕ ਬਿਮਾਰੀ ਦਾ ਇਲਾਜ ਕੀਤਾ ਜਾਵੇਗਾ। 2350 ਤੋਂ ਵੱਧ ਬਿਮਾਰੀਆਂ ਦਾ ਇਲਾਜ ਮੁਫਤ ਮਿਲੇਗਾ, ਜਿਸ ਦੇ ਵਿੱਚ ਕੈਂਸਰ, ਦਿਲ ਦੀ ਬਿਮਾਰੀ, ਗੁਰਦੇ ਦੀ ਬਿਮਾਰੀ, ਆਪਰੇਸ਼ਨ ਸਭ ਕੁਝ ਇਸ ਦੇ ਵਿੱਚ ਸ਼ਾਮਲ ਹੋਵੇਗਾ। ਬਸ ਹਸਪਤਾਲ ਦੇ ਵਿੱਚ ਸਿਹਤ ਕਾਰਡ ਦਿਖਾਉਣਾ ਹੈ, ਬਾਕੀ ਸਾਰੀ ਚਿੰਤਾ ਸਰਕਾਰ ਦੀ ਹੋਵੇਗੀ। ਹੁਣ ਹਰ ਮਾਂ ਭੈਣ ਬੇਫਿਕਰ ਹੋ ਕੇ ਆਪਣੇ ਤੇ ਆਪਣੇ ਪਰਿਵਾਰ ਦਾ ਧਿਆਨ ਰੱਖ ਸਕਦੀ ਹੈ। ਅਗਰ ਕੋਈ ਬਿਮਾਰੀ ਤੋਂ ਪੀੜਤ ਹੋ ਜਾਂਦਾ ਤਾਂ ਉਸ ਦਾ ਇਲਾਜ ਮੁਫਤ ਦੇ ਵਿੱਚ ਕਰਵਾ ਸਕਦੀ ਹੈ।
ਸਤਿ ਸ਼੍ਰੀ ਅਕਾਲ ਜੀ। ਹਾਂਜੀ।
ਜਿਹੜੀ ਭਗਵੰਤ ਮਾਨ ਵੱਲੋਂ ਫ੍ਰੀ ਬੀਮਾ ਯੋਜਨਾ ਚਲਾਈ ਗਈ ਹੈਗੀ ਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਨਹੀਂ ਜੀ, ਉਹਨਾਂ ਨੇ ਬਹੁਤ ਵਧੀਆ ਚੰਗਾ ਕੰਮ ਕੀਤਾ ਭਗਵੰਤ ਮਾਨ ਜੀ ਨੇ, ਠੀਕ ਹੈ। ਸਾਡਾ ਵੀ ਮਤਲਬ ਵੀ ਸਾਨੂੰ ਧੱਕੇ ਖਾਣ ਦੀ ਲੋੜ ਨਹੀਂ ਪਏਗੀ। ਸਾਡਾ ਬਹੁਤ ਵਧੀਆ ਕੰਮ ਕੀਤਾ, ਠੀਕ ਹੈ।
ਤੁਹਾਡੇ ਘਰ ਵਿੱਚੋਂ ਕਿਸੇ ਦਾ ਫ੍ਰੀ ਇਲਾਜ ਹੋਇਆ? ਤੁਸੀਂ ਇਹਦਾ ਫਾਇਦਾ?
ਹਾਂਜੀ, ਹੋਇਆ, ਹਾਂਜੀ, ਹਾਂ, 5 ਲੱਖ ਵਾਲਾ ਜਿਹੜਾ ਬਹੁਤ ਵਧੀਆ ਕੀਤਾ ਉਹਨਾਂ ਨੇ। ਹਾਂਜੀ, ਕਿਸੇ ਗੱਲ ਦੀ ਸਾਨੂੰ ਦਿੱਕਤ ਪਰੇਸ਼ਾਨੀ ਨਹੀਂ ਆਈ। ਠੀਕ ਹੈ, ਓਕੇ।
ਹੁਣ ਜਦੋਂ 10 ਲੱਖ ਤੱਕ ਦਾ ਮੁਫਤ ਇਲਾਜ ਮਿਲ ਰਿਹਾ ਹੈ ਤਾਂ ਤੁਹਾਡੇ ਦਿਲ ਦੇ ਵਿੱਚ ਕੀ ਚੱਲ ਰਿਹਾ? ਤਾਂ ਇਹ ਸਵਾਲ ਨੇ ਜਿਨ੍ਹਾਂ ਦੇ ਜਵਾਬ ਅਸੀਂ ਜਨਤਾ ਤੋਂ ਜਾਣਨਾ ਚਾਹੁੰਦੇ ਹਾਂ। ਤੇ ਨਾਲ ਹੀ ਪਹਿਲਾਂ ਜਦੋਂ ਘਰ ਦੇ ਵਿੱਚ ਕੋਈ ਬਿਮਾਰ ਪੈ ਜਾਂਦਾ ਸੀ ਤਾਂ ਪੈਸਿਆਂ ਦਾ ਇੰਤਜ਼ਾਮ ਕਿਵੇਂ ਕਰਦੇ ਸੀ ਤਾਂ ਕਿ ਘਰ ਦੇ ਜਿਹੜੇ ਵਿਅਕਤੀ ਬਿਮਾਰ ਨੇ ਉਹਨਾਂ ਦਾ ਇਲਾਜ ਕਰਵਾਇਆ ਜਾ ਸਕੇ? ਇਹਨਾਂ ਸਵਾਲਾਂ ਦੇ ਉੱਤੇ ਦਰਸ਼ਕ ਜ਼ਰੂਰ ਕਮੈਂਟ ਕਰਨ, ਦੱਸਣ ਕਿ ਜੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਇਹ ਸਕੀਮ ਲਾਗੂ ਕੀਤੀ ਗਈ ਆ, ਇਸ ਦਾ ਅਨੇਕਾਂ ਤਰ੍ਹਾਂ ਦੇ ਜਿਹੜੇ ਕਿ ਲੋਕਾਂ ਨੂੰ ਫਾਇਦੇ ਹੋਣਗੇ। ਕਿ ਇਸ ਤੋਂ ਪਹਿਲਾਂ ਅਜਿਹਾ ਕਿਸੇ ਸਰਕਾਰ ਨੇ ਕੀਤਾ ਜਾਂ ਅਜਿਹਾ ਪਹਿਲਾਂ ਕਦੇ ਲਾਈਫ ਦੇ ਵਿੱਚ ਤੁਹਾਨੂੰ ਕੋਈ ਸਹੂਲਤ ਮਿਲੀ ਹੈ? ਕਿਉਂਕਿ ਸਭ ਤੋਂ ਮਹਿੰਗੇ ਇਲਾਜ ਨੇ। ਕਈ ਵਾਰ ਲੋਕ ਅਜਿਹੀਆਂ ਵੱਡੀਆਂ ਤੇ ਭਿਆਨਕ ਬਿਮਾਰੀਆਂ ਤੋਂ ਪੀੜਤ ਹੋ ਜਾਂਦੇ ਨੇ ਕਿ ਜਿਨ੍ਹਾਂ ਦਾ ਇਲਾਜ ਲੱਖਾਂ ਰੁਪਏ ਤੋਂ ਘੱਟ ਹੁੰਦਾ ਹੀ ਨਹੀਂ, ਤੇ ਕਈ ਵਾਰ ਤਾਂ ਲੋਕ ਇਲਾਜ ਤੋਂ ਵਾਂਝੇ ਰਹਿ ਜਾਂਦੇ ਸਨ। ਪਰ ਪੰਜਾਬ ਸਰਕਾਰ ਦੇ ਵੱਲੋਂ ਲੋਕਾਂ ਦੀ ਸਿਹਤ ਦਾ ਖਾਸ ਧਿਆਨ ਰੱਖਦੇ ਹੋਏ ਉਹਨਾਂ ਦੇ ਵਾਸਤੇ 10 ਲੱਖ ਦਾ ਜਿਹੜਾ ਕਿ ਇਹ ਬੀਮਾ ਕਾਰਡ ਬਣਾਉਣਾ ਸ਼ੁਰੂ ਕਰ ਦਿੱਤਾ ਗਿਆ, ਜਿਸ ਦੀ ਰਜਿਸਟ੍ਰੇਸ਼ਨ ਸ਼ੁਰੂ ਹੋ ਚੁੱਕੀ ਹੈ ਤੇ ਹੁਣ 10 ਲੱਖ ਰੁਪਏ ਤੱਕ ਦਾ ਇਲਾਜ ਜਿਹੜਾ ਕਿ ਮੁਫਤ ਕੀਤਾ ਜਾਵੇਗਾ। ਪੰਜਾਬ ਸਰਕਾਰ ਦੇ ਵੱਲੋਂ ਸੱਤਾ ਦੇ ਵਿੱਚ ਆਉਣ ਤੋਂ ਬਾਅਦ ਅਨੇਕਾਂ ਤਰ੍ਹਾਂ ਦੇ ਕੰਮ ਕੀਤੇ ਗਏ, ਤਾਂ ਜੋ ਇਹ ਕੰਮ ਕੀਤਾ ਗਿਆ ਇਹ ਅੱਜ ਤੱਕ ਨਾ ਤਾਂ ਕਿਸੇ ਸਰਕਾਰ ਨੇ ਕਦੇ ਸੱਤਾ ਦੇ ਵਿੱਚ ਕੀਤਾ ਤੇ ਨਾ ਹੀ ਕਦੇ ਸੋਚਿਆ ਸੀ। ਪਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਲੋਕਾਂ ਦੀ ਸਿਹਤ ਦਾ ਖਿਆਲ ਰੱਖਦੇ ਹੋਏ ਇਹ ਜੋ ਬੀਮਾ ਸਕੀਮ ਚਾਲੂ ਕੀਤੀ ਹੈ, ਇਸ ਦੇ ਨਾਲ ਲੋਕਾਂ ਨੂੰ ਅਨੇਕਾਂ ਤਰ੍ਹਾਂ ਦੇ ਫਾਇਦੇ ਹੋਣਗੇ। ਹਰ ਇੱਕ ਛੋਟੀ ਵੱਡੀ ਬਿਮਾਰੀ ਦਾ ਇਲਾਜ ਇਸ ਸਿਹਤ ਕਾਰਡ ਦੇ ਵਿੱਚ ਹੋਵੇਗਾ।
ਜੇਕਰ ਤੁਸੀਂ ਬਿਮਾਰ ਹੋ ਜਾਂਦੇ ਹੋ ਤੇ ਇਲਾਜ ਕਰਵਾਉਣ ਵਾਸਤੇ ਹਸਪਤਾਲ ਦੇ ਵਿੱਚ ਜਾ ਰਹੇ ਹੋ ਤਾਂ ਤੁਹਾਨੂੰ ਪੈਸੇ ਚੱਕਣ ਦੀ ਜ਼ਰੂਰਤ ਨਹੀਂ, ਸਿਰਫ ਇਹ ਸਿਹਤ ਕਾਰਡ ਨਾਲ ਲੈ ਕੇ ਜਾਓ ਤੇ ਤੁਹਾਡਾ ਮੁਫਤ ਦੇ ਵਿੱਚ ਇਲਾਜ ਹੋਵੇਗਾ। ਡਾਕਟਰ, ਉੱਥੋਂ ਦਾ ਸਟਾਫ ਤੁਹਾਡਾ ਸਾਰਾ ਖਰਚਾ ਉਹ ਜਿਹੜੇ ਕਿ ਸਰਕਾਰ ਵੱਲੋਂ ਚੁੱਕਿਆ ਜਾਵੇਗਾ ਤੇ ਤੁਹਾਡਾ ਸਾਰਾ ਜਿਹੜਾ ਧਿਆਨ ਉਹਨਾਂ ਦੇ ਵੱਲੋਂ ਰੱਖਿਆ ਜਾਵੇਗਾ। ਤਾਂ ਕਮੈਂਟ ਜ਼ਰੂਰ ਕਰਿਓ।